ਮੈਂ ਤੁਹਾਡਾ ਆਪਣਾ ਤਵਨਿੰਦਰ। ਅੱਜ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਸਾਹਮਣੇ ਆਈ, ਉਹ ਹਿਮਾਚਲ ਦੇ ਬਿਲਾਸਪੁਰ ਦੀ ਵੀਡੀਓ ਦੱਸੀ ਜਾ ਰਹੀ ਹੈ, ਜਿਹਦੇ ਵਿੱਚ ਕੁਝ ਸਿੱਖ ਨੌਜਵਾਨ ਥਾਣੇ ਦੇ ਵਿੱਚ ਕੋਈ ਦਰਖਾਸਤ ਦੇਣ ਜਾਂ ਕੰਪਲੇਂਟ ਕਰਨ ਗਏ ਨੇ ਤੇ ਉਹਨਾਂ ਦੇ ਨਾਲ ਉਹਨਾਂ ਦੇ ਕਹਿਣ ਦੇ ਮੁਤਾਬਕ SHO ਨੇ ਬਦਤਮੀਜ਼ੀ ਕੀਤੀ। ਮੌਕੇ ਦੇ ਉੱਤੇ ਉਹਨਾਂ ਨੇ ਕੈਮਰੇ ਦੇ ਵਿੱਚ ਵੀਡੀਓ ਵੀ ਬਣਾਈ, ਪਰ ਵੀਡੀਓ ਬਣਦੀ ਬਣਦੀ ਕਿਤੇ ਉਹਨਾਂ ਦਾ ਕੈਮਰਾ ਖੋਹ ਲਿਆ ਗਿਆ। ਆ ਵੀਡੀਓ ਦੇਖ ਕੇ ਦੱਸਿਓ ਜਰਾ ਕਿੱਥੋਂ ਦੀ ਵੀਡੀਓ ਹੈ। ਜੇ ਕਿਸੇ ਦੇ ਕੋਲੇ ਪੂਰੀ ਜਾਣਕਾਰੀ ਹੋਵੇ ਇਸ ਵੀਡੀਓ ਦੇ ਬਾਰੇ ਤਾਂ ਜਰੂਰ ਕਮੈਂਟ ਬਾਕਸ ਦੇ ਵਿੱਚ ਸਾਂਝੀ ਕਰਿਓ।
ਆ ਦੇਖੋ, ਅਸੀਂ ਹਿਮਾਚਲ ਬਿਲਾਸਪੁਰ ਕੰਪਲੇਂਟ ਲਿਖਾਣ ਆਏ ਤੇ ਇਹ ਮੈਨੂੰ ਧਮਕੀਆਂ ਦੇ ਰਹੇ ਪੂਰੇ। ਇੱਥੇ ਧਮਕੀਆਂ ਦੇ ਰਹੇ, ਕਹਿੰਦੇ ਅੰਦਰ ਕਰਨਾ ਇਹਨਾਂ ਨੂੰ। SHO ਸਾਹਿਬ ਕਹਿ ਰਹੇ ਇਹਨੂੰ ਅੰਦਰ ਕਰੋ, ਇਹਦੇ ਪਰ ਪਰਚਾ ਕਰੋ। ਦੱਸੋ, ਇੱਥੇ ਆਪਣਾ ਇਨਸਾਫ ਲੈਣ ਵੀ ਨਹੀਂ ਆ ਸਕਦੇ। ਆ ਦੇਖ ਲਓ ਭਰਾਵੋ, ਆ ਸਾਰੇ ਬੈਠੇ। ਨਹੀਂ, ਕਿਉਂ? ਤੁਸੀਂ ਵੀਡੀਓ ਬਣਾ ਰਹੇ, ਅਸੀਂ ਵੀ ਬਣਾ ਸਕਦੇ।